ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾਂ ਤੇ ਤੁਹਾਡੀ ਟਿੱਪਣੀ ਚਾਹੁੰਦੇ ਆ ਬਿਕਰਮਜੀਤ ਸਿੰਘ ਮਾਮਲੇ ਦੇ ਵਿੱਚ। ਵਿਜੀਲੈਂਸ ਨੇ ਉਹਨਾਂ ਨੂੰ ਡਿਟੇਨ ਕੀਤਾ ਹੋਇਆ, ਉਹਨਾਂ ਦੀ ਹਿਰਾਸਤ ਦੇ ਵਿੱਚ ਹੈ ਤੇ ਖਬਰ ਇਹ ਹੈ ਵੀ ਬਿਕਰਮ ਮਜੀਠੀਆ ਨੂੰ ਹੁਣ himachal ਪ੍ਰਦੇਸ਼ ਲੈ ਕੇ ਗਈ ਹੈ ਵਿਜੀਲੈਂਸ ਦੀ ਟੀਮ। ਉੱਥੇ ਕੀ ਪੁੱਛਗਿੱਛ ਹੋਊਗੀ ਜਾਂ ਉੱਥੇ ਕਿਹੜੇ ਟਿਕਾਣਿਆਂ ਦੇ ਉੱਤੇ ਬਿਕਰਮ ਮਜੀਠੀਆ ਨੂੰ ਲਿਜਾਇਆ ਜਾਏਗਾ, ਇਹਦੇ ਬਾਰੇ ਤੁਹਾਡੇ ਤੋਂ ਜਾਣਨਾ ਚਾਹੁੰਦੇ ਆ। ਔਰ ਇਸੇ ਕੇਸ ਦੇ ਵਿੱਚ ਇੱਕ ਤੋਂ ਬਾਅਦ ਇੱਕ ਜਿਹੜੇ ਕਿਸੇ ਵੇਲੇ ਬਿਕਰਮ ਮਜੀਠੀਆ ਦੇ ਨਜ਼ਦੀਕੀ ਰਹੇ ਆ, ਉਹ ਹੁਣ ਵਿਜੀਲੈਂਸ ਦਫ਼ਤਰ ਪਹੁੰਚ ਰਹੇ ਆ ਤੇ ਉਹ ਆਪਣੇ ਕੀ ਗੱਲਬਾਤ ਕਰਦੇ ਆ, ਬਿਆਨ ਦਰਜ ਕਰਾਉਂਦੇ ਆ ਜਾਂ ਕਿਹੜੀ ਕਹਾਣੀ ਸੁਣਾਉਂਦੇ ਆ, ਇਹ ਤੁਹਾਡੇ ਤੋਂ ਸਮਝਦੇ ਆ। ਦੂਜੇ ਪਾਸੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਿਹੜੇ ਆ, ਇਹ ਬੜੇ ਚਿੰਤਤ ਦਿਖਾਈ ਦੇ ਰਹੇ ਆ। ਇਹਨਾਂ ਦੀ ਚਿੰਤਾ ਇਸ ਕਰਕੇ ਆ, ਇਹਨਾਂ ਨੂੰ ਲੱਗਦਾ ਹੈ, ਇਹਨਾਂ ਨੂੰ ਖਦਸ਼ਾ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਇਹਨਾਂ ਦੇ ਕਰੀਬੀ ਸਾਥੀਆਂ ਦੇ ਉੱਤੇ ਵੀ ਵਿਜੀਲੈਂਸ ਜਿਹੜੀ ਆ ਉਹ ਕੋਈ ਕਾਰਵਾਈ ਪਾ ਸਕਦੀ ਆ। ਉਹ ਕਿਹੜੇ ਸਾਥੀ ਆ, ਕੋਈ ਸਿਆਸੀ ਸਾਥੀ ਆ ਜਾਂ ਇਹਨਾਂ ਦੇ ਕੋਈ ਨਿੱਜੀ ਰਿਸ਼ਤੇਦਾਰ ਆ। ਤੀਜਾ ਤੇ ਬੜਾ ਅਹਿਮ ਮਾਮਲਾ ਇਹ ਹੈ ਵੀ ਸਾਬਕਾ ਜਥੇਦਾਰ ਅਕਾਲ ਤਖਤ giani ਰਘਬੀਰ ਸਿੰਘ, ਜਿਹੜੇ ਇਸ ਵਕਤ ਬਤੌਰ ਹੈੱਡ ਗ੍ਰੰਥੀ ਹਰਮੰਦਰ ਸਾਹਿਬ ਸੇਵਾ ਕਰ ਰਹੇ ਆ, ਉਹ ਮਾਨਯੋਗ Punjab and Haryana high court ਗਏ ਸੀ। ਕਿਉਂ ਗਏ ਸੀ? ਉਹਨਾਂ ਦਾ ਜਾਣਾ ਜਾਇਜ਼ ਸੀ ਜਾਂ ਨਹੀਂ ਜਾਇਜ਼ ਸੀਗਾ? ਹਾਲਾਂਕਿ ਉਸ ਮਾਮਲੇ ਦੇ ਵਿੱਚ ਜਿਹੜੇ giani ਰਘਬੀਰ ਸਿੰਘ ਆ, ਉਹ ਕਹਿੰਦੇ ਆ ਵੀ ਮੈਂ ਆਪਣਾ ਕੇਸ ਵਾਪਸ ਲੈ ਲਿਆ। ਹੁਣ ਪਹਿਲਾਂ ਕੇਸ ਕੀਤਾ ਕਿਉਂ ਸੀ ਤੇ ਹੁਣ ਵਾਪਸ ਕਿਉਂ ਲਿਆ, ਇਹ ਤੁਹਾਤੋਂ ਸਮਝਦੇ ਆ। ਪਰ ਡੱਲਾ ਸਾਹਿਬ, ਸਭ ਤੋਂ ਪਹਿਲਾਂ ਬਿਕਰਮ ਮਜੀਠੀਆ ਤੋਂ ਆਪਾਂ ਸ਼ੁਰੂਆਤ ਕਰਦੇ ਆ ਵੀ ਅੱਜ himachal punjab ਵਿਜੀਲੈਂਸ ਦੀ ਟੀਮ ਉਹਨਾਂ ਨੂੰ ਲੈ ਕੇ ਪਹੁੰਚੀ ਹੈ।
ਦੇਖੋ, ਇਸ ਤਰੀਕੇ ਦੀਆਂ ਖਬਰਾਂ ਮੀਡੀਆ ਦੇ ਵਿੱਚ ਔਰ ਸੂਤਰਾਂ ਦੇ ਹਵਾਲੇ ਦੇ ਨਾਲ ਹੀ ਆ ਰਹੀਆਂ ਨੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਬਿਊਰੋ ਦੀ ਟੀਮ himachal ਪ੍ਰਦੇਸ਼ ਲੈ ਕੇ ਗਈ ਹੈ। ਸੰਦੀਪ ਜੀ, 26 ਜੂਨ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਹਿਰਾਸਤ 'ਚ ਲਿਆ ਗਿਆ ਸੀ, ਗ੍ਰਿਫਤਾਰ ਕੀਤਾ ਗਿਆ ਸੀ। ਅੱਜ ਅਸੀਂ 30 ਜੂਨ 'ਚ ਬੈਠੇ ਹਾਂ। ਸੋ 5-6 ਰਾਤਾਂ ਬਿਕਰਮ ਮਜੀਠੀਆ ਹਵਾਲਾਤ ਦੇ ਵਿੱਚ ਕੱਟ ਚੁੱਕਿਆ ਹੈ। 26 ਦੀ ਰਾਤ, 27 ਦੀ ਰਾਤ, 28 ਦੀ ਰਾਤ, 29 ਦੀ ਰਾਤ, 5 ਰਾਤਾਂ ਬਿਕਰਮ ਮਜੀਠੀਆ ਹਵਾਲਾਤ 'ਚ ਵਿਜੀਲੈਂਸ ਬਿਊਰੋ ਦੀ ਕੱਟ ਚੁੱਕਿਆ ਤੇ 2 ਜੁਲਾਈ ਨੂੰ ਬਿਕਰਮ ਮਜੀਠੀਆ ਨੂੰ ਦੁਬਾਰਾ ਪੇਸ਼ ਕਰਨਾ ਹੈ। ਹੁਣ ਜਦੋਂ ਬਿਕਰਮ ਨੂੰ 2 ਜੁਲਾਈ ਨੂੰ ਵਿਜੀਲੈਂਸ ਬਿਊਰੋ ਪੇਸ਼ ਕਰੂਗੀ ਤੇ ਵਿਜੀਲੈਂਸ ਬਿਊਰੋ ਅਦਾਲਤ ਦੇ ਵਿੱਚ ਨਵੇਂ ਸਿਰੇ ਤੋਂ ਰਿਮਾਂਡ ਮੰਗੇਗੀ। ਉਹਦੇ ਲਈ ਕੋਈ ਠੋਸ ਆਧਾਰ ਤੇ ਤਰਕ ਹੋਣਾ ਵਿਜੀਲੈਂਸ ਬਿਊਰੋ ਕੋਲੇ ਜ਼ਰੂਰੀ ਹੈ। ਇਸ ਕਰਕੇ ਇਹ ਮੰਨਿਆ ਜਾ ਸਕਦਾ ਹੈ ਕਿ ਵਿਜੀਲੈਂਸ ਬਿਊਰੋ ਬਿਕਰਮ ਨੂੰ himachal ਪ੍ਰਦੇਸ਼ ਜਾਂ ਪੰਜਾਬ ਦੇ ਵੀ ਜਾਂ ਚੰਡੀਗੜ੍ਹ ਦੇ ਵੀ ਕੁਝ ਠਿਕਾਣਿਆਂ ਤੇ ਲੈ ਕੇ ਗਈ ਹੈ।
ਇਹ ਜ਼ਰੂਰੀ ਨਹੀਂ ਹੁੰਦਾ। ਮੈਂ ਦੇਖਿਆ ਅੱਜ ਸਾਡੇ ਮੀਡੀਆ ਵਾਲੇ ਸਾਥੀ ਸਵੇਰੇ 8-9 ਵਜੇ ਹੀ ਉੱਥੇ ਪਹੁੰਚ ਗਏ ਸੀ, ਪਹਿਲਾਂ ਵੀ ਪਹੁੰਚ ਗਏ ਕਈ, ਪਰ ਮੈਨੂੰ ਲੱਗਦਾ ਕਿ ਅਗਰ ਉਹ ਬਿਕਰਮ ਨੂੰ ਲੈ ਕੇ ਗਏ ਹੋਣਗੇ ਮੂੰਹ ਨੇਰੇ, ਹੋ ਸਕਦਾ 4-5 ਵਜੇ ਦੀ ਡਿਊਟੀ ਲੱਗੀ ਹੋਵੇ ਅਫਸਰਾਂ ਦੀ, ਤੇ ਪੱਤਰਕਾਰਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਉਹ ਮੂੰਹ ਨੇਰੇ ਹੀ, ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਹੀ ਬਿਕਰਮ ਨੂੰ ਲੈ ਕੇ ਚਲੇ ਗਏ ਹੋਣ। ਕਿਉਂਕਿ ਜੇ himachal 'ਚ ਜਾਣਾ ਹੈ, ਸਾਨੂੰ ਪਤਾ ਅੱਜ ਕੱਲ੍ਹ ਜਿਹੜੇ ਬਰਸਾਤ ਪੈ ਰਹੀ ਹੈ, ਕਈ ਜਗ੍ਹਾ ਤੇ ਤਾਂ ਅਸੀਂ ਵੇਖਿਆ ਲੰਬੇ ਲੰਬੇ ਜਾਮ ਨੇ, ਸੜਕਾਂ ਅਵਰੁੱਧ ਹੋ ਰਹੀਆਂ ਨੇ, ਪਹਾੜ ਟੁੱਟ ਰਹੇ ਨੇ। ਸੋ ਵਿਜੀਲੈਂਸ ਬਿਊਰੋ ਵਾਲੇ ਚੁਕੰਨੇ ਹੋ ਕੇ ਗਏ ਹੋਣੇ ਅਗਰ himachal ਗਏ ਨੇ। ਅਗਰ ਚੰਡੀਗੜ੍ਹ ਜਾਂ punjab 'ਚ ਗਏ ਨੇ ਤੇ ਜਦੋਂ ਉਹ ਵਾਪਸ ਮੁੜਨਗੇ ਉਸ ਤੋਂ ਬਾਅਦ ਖੁਲਾਸਾ ਕਰਨਗੇ ਕਿ ਅਸੀਂ ਕਿੱਥੋਂ ਕਿੱਥੇ ਗਏ। ਜਾਣਾ ਕਿਉਂ ਹੈ, ਇਹ ਸਵਾਲ ਵੱਡਾ ਹੈ, ਕਿਉਂ ਲੈ ਕੇ ਗਈ ਵਿਜੀਲੈਂਸ ਬਿਊਰੋ? ਦੇਖੋ, ਜਦੋਂ ਵਿਜੀਲੈਂਸ ਬਿਊਰੋ ਇਹ ਦਾਅਵਾ ਕਰਦੀ ਹੈ ਕਿ ਆਮਦਨ ਨਾਲੋਂ ਵੱਧ ਸਰੋਤ ਬਿਕਰਮ ਮਜੀਠੀਆ ਨੇ ਬਣਾਏ ਨੇ ਔਰ ਚੱਲ ਅਚਲ ਜਾਇਦਾਦ ਜ਼ਿਆਦਾ ਹੈ, ਇੱਕ ਤਾਂ ਬਿਕਰਮ ਮਜੀਠੀਏ ਨੂੰ ਉਹਨਾਂ ਜਾਇਦਾਦਾਂ ਦੇ ਉੱਤੇ ਲਿਜਾ ਸਕਦੀ ਹੈ ਵਿਜੀਲੈਂਸ ਬਿਊਰੋ, ਜਿਹੜੀਆਂ ਜਾਇਦਾਦਾਂ ਉਹਨਾਂ ਨੇ ਜ਼ਿਕਰ ਕੀਤਾ ਵਿਜੀਲੈਂਸ ਬਿਊਰੋ ਨੇ ਆਪਣੇ ਪਰਚੇ 'ਚ ਜਾਂ ਆਪਣੀ ਇਨਕੁਆਇਰੀ 'ਚ। ਉਹ ਜਾਇਦਾਦਾਂ ਦੇ ਕਾਗਜ਼ ਪੱਤਰ ਬਿਕਰਮ ਮਜੀਠੀਏ ਤੋਂ ਪੁੱਛੇ ਜਾ ਸਕਦੇ ਨੇ। ਕੋਈ ਪ੍ਰਾਪਰਟੀ ਹੈ, ਇਹ ਕਿਹਦੇ ਨਾਂ ਤੇ ਹੈ, ਇਹਦੀ ਰਜਿਸਟਰੀ ਕਿਹਦੇ ਨਾਂ ਤੇ ਹੈ, ਕਦੋਂ ਖਰੀਦੀ ਗਈ, ਇਸ ਤਰੀਕੇ ਦੀ ਵੈਰੀਫਿਕੇਸ਼ਨ ਦਾ ਪ੍ਰੋਸੈਸ ਹੈ। himachal ਪ੍ਰਦੇਸ਼ 'ਚ ਵੀ ਜੇ ਵਿਜੀਲੈਂਸ ਬਿਊਰੋ himachal ਪ੍ਰਦੇਸ਼ ਲੈ ਕੇ ਗਈ, ਹੋ ਸਕਦਾ ਹੈ ਬਿਕਰਮ ਦਾ himachal ਪ੍ਰਦੇਸ਼ ਦੇ ਵਿੱਚ ਕੋਈ ਪ੍ਰਾਪਰਟੀ ਹੋਵੇ, ਬਿਕਰਮ ਦੀ ਕੋਈ ਖੇਤੀਬਾੜੀ ਹੋਵੇ ਜਾਂ ਕਿਸੇ ਨਾਲ ਕੋਈ ਵਪਾਰਕ ਸਾਂਝ ਹੋਵੇ, ਉਹਨੂੰ ਇਨਵੈਸਟੀਗੇਟ ਕੀਤਾ ਜਾ ਸਕਦਾ ਹੈ। ਉਂਝ ਅਗਰ ਮੈਂ ਪੂਰੇ ਮਾਮਲੇ ਤੋਂ ਹਟ ਕੇ, ਮੈਂ ਬਿਕਰਮ ਦੇ ਮਾਮਲੇ ਤੋਂ ਹਟ ਕੇ ਅਗਰ ਗੱਲ ਕਰਾਂ ਸੰਦੀਪ ਜੀ, himachal ਟੈਕਸ ਬੈਨੀਫਿਟ ਸਟੇਟ ਹੈ। ਭਾਰਤ ਸਰਕਾਰ ਨੇ himachal ਨੂੰ ਟੈਕਸ ਬੈਨੀਫਿਟ ਸਟੇਟ ਬਣਾਇਆ ਔਰ ਉੱਥੇ ਕਈ ਇਲਾਕੇ ਨੇ। ਉੱਥੇ himachal 'ਚ ਬੱਦੀ ਹੈ, ਡਮਟਾਲ ਹੈ। himachal ਪ੍ਰਦੇਸ਼ ਦੇ ਵਿੱਚ ਏਰੀਆ ਉਹ ਹੈ ਜਿੱਥੇ ਬਹੁਤ ਸਾਰੀਆਂ ਦਵਾਈਆਂ ਦੀਆਂ ਫੈਕਟਰੀਆਂ ਨੇ, ਮੈਡੀਸਨ ਦੀਆਂ ਫੈਕਟਰੀਆਂ ਨੇ ਉੱਥੇ ਬਹੁਤ ਜ਼ਿਆਦਾ। ਔਰ ਜਿਹੜਾ ਨਸ਼ਿਆਂ ਦੇ ਖਿਲਾਫ ਕੇਸ ਦਰਜ ਹੋਇਆ ਸੀ, ਉਦੋਂ ਇਹ ਬਹੁਤ ਗੱਲਾਂ ਆਈਆਂ ਕਿ himachal ਪ੍ਰਦੇਸ਼ ਤੋਂ ਸਿੰਥੈਟਿਕ ਡਰੱਗ ਬਣ ਕੇ ਆਉਂਦੀ ਹੈ, ਨਸ਼ੇ ਦੇ ਕੈਪਸੂਲ ਕਹਿ ਲਓ ਜਾਂ ਕੋਈ ਗੋਲੀਆਂ ਕਹਿ ਲਓ। himachal ਦਾ ਬੱਦੀ ਇਲਾਕਾ, ਡਮਟਾਲ ਇਲਾਕਾ, ਇਹ ਇਲਾਕਾ ਇਸ ਗੱਲੋਂ ਕਾਫੀ ਸੁਰਖੀਆਂ 'ਚ ਰਿਹਾ ਕਿ himachal ਪ੍ਰਦੇਸ਼ 'ਚੋਂ ਨਸ਼ੇ ਵਾਲੀਆਂ ਦਵਾਈਆਂ punjab 'ਚ ਆਉਂਦੀਆਂ ਨੇ। ਇੱਕ ਵੇਲਾ ਸੀ ਸੰਦੀਪ ਜੀ, ਮੈਨੂੰ ਯਾਦ ਹੈ, ਜਦੋਂ punjab ਦੀ ਪੁਲਿਸ ਅੱਧੀ ਅੱਧੀ ਰਾਤ ਨੂੰ ਬੱਸਾਂ ਦੇ ਵਿੱਚੋਂ ਵੀ ਕੈਪਸੂਲਾਂ ਦੀ ਖੇਪ ਬਰਾਮਦ ਕਰਦੀ ਸੀ ਕਿ ਰਾਤ ਨੂੰ ਮੁਲਜ਼ਮ ਫੜੇ ਗਏ, ਬੱਸ 'ਚ ਨਸ਼ੇ ਦੀ ਗੋਲੀਆਂ ਲੈ ਕੇ ਆ ਰਹੇ ਸੀ, ਬੱਸ 'ਚ ਕੈਪਸੂਲ ਲੈ ਕੇ ਆ ਰਹੇ ਸੀ। himachal ਪ੍ਰਦੇਸ਼ ਤੋਂ ਜਾਂ ਕਿਸੇ ਹੋਰ ਰੂਟ ਤੋਂ ਉਹ ਬੱਸਾਂ ਦੇ ਜ਼ਰੀਏ ਵੀ ਨਸ਼ੇ ਦੇ ਕੈਪਸੂਲ ਲਿਆਉਂਦੇ ਸੀ। punjab 'ਚ ਜਿਹੜਾ ਚਿੱਟਾ ਚੁੱਟਾ ਤਾਂ ਹੁਣ ਸ਼ੁਰੂ ਹੋਇਆ ਨਾ, ਚਿੱਟੇ ਤੋਂ ਪਹਿਲਾਂ ਨਸ਼ੇ ਦੀਆਂ ਗੋਲੀਆਂ ਚੱਲਦੀਆਂ ਸੀ, ਉਹਨਾਂ ਦੇ ਕਈ ਤਰ੍ਹਾਂ ਦੇ ਨਾਮ ਸੀ।
ਉਹ ਵੀ ਇੱਕ ਤਰੀਕੇ ਨਾਲ punjab ਦੀ ਜਵਾਨੀ ਨੂੰ ਬਰਬਾਦ ਕਰਨ ਵਾਲੀਆਂ ਸੀ। ਫਿਰ ਹੌਲੀ ਹੌਲੀ ਉਸ ਤੋਂ ਬਾਅਦ ਇਹ ਚਿੱਟਾ ਪਾਊਡਰ ਦੇ ਰੂਪ ਦੇ ਵਿੱਚ ਨਸ਼ਾ ਆ ਗਿਆ। ਤੇ ਬਿਕਰਮ ਮਜੀਠੀਏ ਦੀ ਜੇ ਮੈਂ ਉਹ ਗੱਲ ਵਾਪਸ ਮੁੜਾਂ, ਕੀ ਬਿਕਰਮ ਮਜੀਠੀਏ ਦਾ ਵਿਜੀਲੈਂਸ ਬਿਊਰੋ ਇਹ ਤਾਂ ਨਹੀਂ ਲੱਭ ਰਹੀ ਵੀ ਕੋਈ ਬਿਕਰਮ ਮਜੀਠੀਏ ਦਾ ਕੋਈ ਸਾਨੂੰ ਸਬੰਧ ਲੱਭ ਜੇ himachal ਪ੍ਰਦੇਸ਼ 'ਚ ਕਿਸੇ ਵਪਾਰ ਨਾਲ, ਕਿਸੇ ਮੈਡੀਸਨ ਕੰਪਨੀ ਨਾਲ, ਇਹ ਇਸ ਕਰਕੇ ਵੀ ਬਿਕਰਮ ਮਜੀਠੀਏ ਨੂੰ ਉੱਥੇ ਲਿਜਾ ਸਕਦੇ ਆ। ਉਂਝ ਹਜੇ ਤੱਕ ਸਿੱਧੇ ਤੌਰ ਤੇ ਕੋਈ ਇਸ ਤਰ੍ਹਾਂ ਦੀ ਗੱਲ ਕਦੀ ਸਾਹਮਣੇ ਨਹੀਂ ਆਈ ਕਿ ਬਿਕਰਮ ਸਿੰਘ ਮਜੀਠੀਏ ਦਾ ਕੋਈ ਦਵਾਈਆਂ ਦਾ ਕਾਰੋਬਾਰ ਹੋਵੇ ਜਾਂ ਦਵਾਈਆਂ ਦੇ ਕਾਰੋਬਾਰੀਆਂ ਨਾਲ ਕੋਈ ਸਿੱਧੀ ਸਾਂਝ ਹੋਵੇ। ਇਹ ਗੱਲਾਂ ਕਿਸੇ ਰੂਪ 'ਚ ਔਨ ਰਿਕਾਰਡ ਹਜੇ ਤੱਕ ਨਹੀਂ ਆਈਆਂ। ਬਾਕੀ ਵਿਜੀਲੈਂਸ ਬਿਊਰੋ ਕੋਈ ਜ਼ਮੀਨ ਜਾਇਦਾਦ ਦੇ ਸੰਬੰਧ 'ਚ ਲੈ ਕੇ ਗਈ ਹੋ ਸਕਦੀ ਹੈ। ਇਹ ਹੁਣ ਵਿਜੀਲੈਂਸ ਬਿਊਰੋ ਜਦੋਂ ਖੁਲਾਸਾ ਕਰੂ, ਇਹ ਗੱਲ ਫੇਰ ਹੀ ਸਮਝ ਆਉਣੀ ਹੈ। ਪਰ ਜਿਵੇਂ ਤੁਸੀਂ ਜ਼ਿਕਰ ਵੀ ਕੀਤਾ, ਬਹੁਤ ਸਾਰੇ ਲੋਕਾਂ ਨੂੰ, ਬਿਕਰਮ ਮਜੀਠੀਏ ਦੇ ਨੇੜਲਿਆਂ ਨੂੰ ਵਿਜੀਲੈਂਸ ਬਿਊਰੋ ਸੱਦ ਰਹੀ ਹੈ। ਕੱਲ ਉਹਨਾਂ ਨੇ ਬੋਨੀ ਅਜਨਾਲਾ ਨੂੰ ਸੱਦਿਆ, ਰਤਨ ਸਿੰਘ ਅਜਨਾਲਾ ਦਾ ਪੁੱਤਰ। ਫਿਰ ਤਲਬੀਰ ਗਿੱਲ, ਜਿਹੜਾ ਕਿਸੇ ਵੇਲੇ ਬਹੁਤ ਨੇੜੇ ਸੀ ਮਜੀਠੀਆ ਦੇ, ਹੁਣ ਆਮ ਆਦਮੀ ਪਾਰਟੀ 'ਚ ਅੰਮ੍ਰਿਤਸਰ 'ਚ, ਉਹਨੂੰ ਸੱਦਿਆ। ਹੁਣ ਅੱਜ ਵਿਜੀਲੈਂਸ ਬਿਊਰੋ ਦੇ ਦਫ਼ਤਰ 'ਚ ਦੋ ਹੋਰ ਵਿਅਕਤੀ ਗਏ ਨੇ। ਉਹਨਾਂ ਦੇ ਜੇ ਮੈਂ ਨਾਂ ਦੱਸਾਂ, ਇੱਕ ਤਾਂ ਬਿੱਟੂ ਔਲਖ ਹੈ। ਬਿੱਟੂ ਔਲਖ ਜਿਹੜਾ ਅਦਾਲਤ 'ਚੋਂ ਬਰੀ ਵੀ ਹੋ ਗਿਆ ਸੀ, ਬਿੱਟੂ ਔਲਖ ਹੈ। ਔਰ ਇੱਕ ਹੋਰ ਨਾਮ ਹੈ, ਉਹਨਾਂ ਦਾ ਨਾਮ ਹੈ
ਜਗਜੀਤ singh chahal.
ਹਾਂ, ਜਗਜੀਤ singh chahal ਤੇ ਇੱਕ ਮਨਿੰਦਰ ਸਿੰਘ ਬਿੱਟੂ ਔਲਖ। ਇਹ ਦੋਵਾਂ ਨੂੰ ਵਿਜੀਲੈਂਸ ਦਫ਼ਤਰ ਦੇ ਵਿੱਚ ਇਹ ਪਹੁੰਚ ਗਏ ਨੇ। ਸੋ ਇਹ ਕੀ ਬਿਆਨ ਦਿੰਦੇ ਨੇ, ਇਹਨਾਂ ਤੋਂ ਵਿਜੀਲੈਂਸ ਬਿਊਰੋ ਕੀ ਪੁੱਛਦੀ ਹੈ, ਕੀ ਇਹ ਮੀਡੀਆ ਨੂੰ ਆ ਕੇ ਵੀ ਸਾਰਾ ਕੁਝ ਸੱਚ ਦੱਸਣਗੇ ਕਿ ਸਾਨੂੰ ਵਿਜੀਲੈਂਸ ਨੇ ਕੀ ਕੀ ਪੁੱਛਿਆ ਤੇ ਅਸੀਂ ਕੀ ਕੀ ਦੱਸਿਆ, ਇਹ ਨਿਰਭਰ ਕਰਦਾ ਹੈ। ਪਰ ਜਿਹੜੀ ਚਿੰਤਾ ਸੰਦੀਪ ਜੀ ਸਭ ਤੋਂ ਵੱਡੀ, ਉਹ ਇਹ ਹੈ ਕਿ 2 ਜੁਲਾਈ ਨੂੰ ਜਦੋਂ ਹੁਣ ਪਰਸੋਂ ਨੂੰ, ਅੱਜ 30 ਜੂਨ ਹੈ, ਕੱਲ 1 ਜੁਲਾਈ, ਪਰਸੋਂ 2 ਜੁਲਾਈ, ਜਦੋਂ 2 ਜੁਲਾਈ ਨੂੰ ਬਿਕਰਮ ਨੂੰ ਪੇਸ਼ ਕਰਨਾ ਹੈ ਵਿਜੀਲੈਂਸ ਨੇ ਅਦਾਲਤ 'ਚ, ਤੇ ਅਦਾਲਤ ਦੇ ਵਿੱਚ ਵਿਜੀਲੈਂਸ ਆਪਣੇ ਦਾਅਵੇ ਨੂੰ ਤਕੜਾ ਕਰਨ ਦੀ ਕੋਸ਼ਿਸ਼ ਕਰੇਗੀ ਕਿ ਆਮਦਨ ਨਾਲੋਂ ਵੱਧ ਸਰੋਤਾਂ ਦੇ ਮਾਮਲੇ 'ਚ ਸਾਡੇ ਕੋਲੇ ਆਹ ਸਬੂਤ ਆਏ ਨੇ ਜੀ, ਤੇ ਸਾਨੂੰ ਬਿਕਰਮ ਦਾ ਹੋਰ ਰਿਮਾਂਡ ਚਾਹੀਦਾ ਤਾਂ ਕਿ ਅਸੀਂ ਹੋਰ ਸਬੂਤ ਇਕੱਠੇ ਕਰ ਸਕੀਏ। ਅਗਰ ਵਿਜੀਲੈਂਸ ਕੋਲੇ ਕੁਝ ਵੀ ਪ੍ਰਾਪਤੀ ਨਹੀਂ ਹੋਏਗੀ ਤੇ ਫੇਰ ਐਡਾ ਵੱਡਾ ਰਿਮਾਂਡ ਨਹੀਂ ਮਿਲਦਾ। ਦੇਖੋ, ਹੁਣ ਤਾਂ ਵਿਜੀਲੈਂਸ ਬਿਊਰੋ ਨੂੰ 6-7 ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ। ਅਗਰ ਕੁਝ ਪ੍ਰਾਪਤੀ ਵਿਜੀਲੈਂਸ ਨੇ ਕੀਤੀ, ਕੋਈ ਠੋਸ ਸਬੂਤ ਰੱਖੇ, ਫਿਰ 2, 4, 5 ਦਿਨ ਦਾ ਰਿਮਾਂਡ ਮਿਲ ਸਕਦਾ, ਨਹੀਂ ਤਾਂ ਫਿਰ 1-2 ਦਿਨ ਦੇ ਰਿਮਾਂਡ ਤੇ ਗੱਲ ਆ ਜਾਣੀ ਹੈ ਤੇ 1-2 ਵਾਰੀ ਰਿਮਾਂਡ ਮਿਲ ਕੇ ਅਗਲਿਆਂ ਨੇ ਜੇਲ੍ਹ ਭੇਜ ਦੇਣਾ ਬਿਕਰਮ ਮਜੀਠੀਆ ਨੂੰ। ਤੇ ਜੇ ਬਿਕਰਮ ਮਜੀਠੀਆ ਜੇਲ੍ਹ ਚਲ ਗਿਆ ਤੇ ਫਿਰ ਵਿਜੀਲੈਂਸ ਨੂੰ ਛੇਤੀ ਛੇਤੀ ਕੋਈ ਸਬੂਤ ਮਿਲਣੇ ਨਹੀਂ। ਇਸ ਕਰਕੇ ਹੁਣ ਉਹ ਇਹ ਵੀ ਜ਼ਰੂਰੀ ਨਹੀਂ ਕਿ ਉਹ ਅੱਜ ਰਾਤ ਨੂੰ ਹੀ ਬਿਕਰਮ ਨੂੰ ਲੈ ਕੇ ਮੁੜ ਆਉਣ।
ਕਿਉਂਕਿ ਕਾਨੂੰਨੀ ਤੌਰ ਤੇ ਮਨਜ਼ੂਰੀਆਂ ਲੈ ਕੇ ਪੁਲਿਸ ਨਿਕਲਦੀ ਹੈ ਜਦੋਂ ਜਾਂਦੀ ਹੈ, ਤੇ ਜੁਡੀਸ਼ੀਅਲ ਸਿਸਟਮ ਨੂੰ ਇਨਫੋਰਮ ਕਰਦੀ ਹੈ, ਲੂਪ 'ਚ ਰੱਖਦੀ ਹੈ। ਸੋ ਜ਼ਰੂਰੀ ਨਹੀਂ ਕਿ ਉਹ ਅੱਜ ਹੀ ਮੁੜੇ ਆਉਣ, ਹੋ ਸਕਦਾ ਕੱਲ੍ਹ ਮੁੜਨ, ਜਦੋਂ ਉਹ ਬਿਕਰਮ ਨੂੰ ਨਾਲ ਲੈ ਕੇ ਕੁਝ ਬਰਾਮਦਗੀ ਕਰਨ ਗਈਆਂ ਨੇ। ਸਵਾਲ ਇਹ ਹੈ, ਕੁਝ ਬਰਾਮਦ ਹੁੰਦਾ, ਬਰਾਮਦ ਦਾ ਮਤਲਬ ਕਾਗਜ਼ ਵੀ ਬਰਾਮਦ ਹੋ ਸਕਦੇ ਨੇ, ਕੋਈ ਜ਼ਮੀਨ ਜਾਇਦਾਦ ਜਿਹੜੀ ਹੈ ਉਹ ਬਰਾਮਦ ਹੋ ਸਕਦੀ ਹੈ, ਵੀ ਪਤਾ ਲੱਗ ਗਿਆ ਜੀ ਇੱਕ ਪ੍ਰਾਪਰਟੀ ਦਾ ਬਿਕਰਮ ਦੀ ਹੈ, ਬਿਕਰਮ ਮੰਨਦਾ ਨਹੀਂ ਸੀ। ਇਸ ਤਰ੍ਹਾਂ ਦੀਆਂ ਗੱਲਾਂ ਇਹ ਨਿਰਭਰ ਕਰਦਾ ਹੁਣ। ਹਾਲਾਂਕਿ ਬਿਕਰਮ ਮਜੀਠੀਏ ਦੇ ਵਕੀਲ ਔਰ akali dal ਦਾ ਲਗਾਤਾਰ ਕਹਿਣਾ ਹੈ ਕਿ ਜਿਹੜਾ ਆਮਦਨ ਤੋਂ ਵੱਧ ਸਰੋਤਾਂ ਦਾ ਕੇਸ ਬਣਾਇਆ ਹੈ, ਇਹ ਝੂਠਾ ਬਣਾਇਆ ਹੈ, ਇਹ ਬਣਦਾ ਹੀ ਨਹੀਂ, ਇਹ ਗਲਤ ਬਣਾਇਆ ਗਿਆ ਹੈ। ਪਰ ਇਹ ਦੇਖੋ, ਠੀਕ ਗਲਤ ਦਾ ਫੈਸਲਾ ਅਦਾਲਤਾਂ ਕਰਦੀਆਂ ਨੇ, ਇਹਨਾਂ ਨੇ ਅਦਾਲਤਾਂ ਨੇ ਹੁਣ ਫੈਸਲੇ ਕਰਨੇ ਨੇ। ਸੰਦੀਪ ਜੀ, ਮੈਂ ਅੱਗੇ ਕਈ ਵਾਰੀ ਕਹਿੰਦਾ ਹੁੰਦਾ, ਜਿਹੜੀਆਂ ਸਾਡੀਆਂ ਜੇਲ੍ਹਾਂ ਭਰੀਆਂ ਪਈਆਂ ਉਹਨਾਂ ਦੇ ਵਿੱਚੋਂ ਸਾਰੇ ਦੋਸ਼ੀ ਨਹੀਂ ਹੁੰਦੇ, ਉਹਨਾਂ ਚੋਂ ਬਹੁਤ ਸਾਰੇ ਰਾਜਨੀਤਿਕ ਬਦਲਾਖੋਰੀ ਦੇ ਸ਼ਿਕਾਰ ਹੁੰਦੇ ਨੇ, ਕਈ ਅਫਸਰਾਂ ਦੀਆਂ ਖੁੰਦਕਾਂ ਦੇ ਸ਼ਿਕਾਰ ਹੁੰਦੇ ਨੇ। ਸੋ ਇਹ ਸਾਡਾ ਜਿਹੜਾ ਸਿਸਟਮ ਹੈ ਇਹ ਸੀਲ ਪ੍ਰੂਫ ਨਹੀਂ ਹੈ। ਜਦੋਂ ਸਾਡੇ ਮੁਲਕ ਦੀ ਸਭ ਤੋਂ ਵੱਡੀ ਸੁਪਰੀਮ ਕੋਰਟ 84 ਦੇ ਕਤਲੇਆਮ ਦਾ ਮੁਕੰਮਲ ਇਨਸਾਫ ਨਹੀਂ ਕਰ ਸਕੀ, ਤੇ ਅਸੀਂ ਫਿਰ ਬਾਕੀ ਅਦਾਲਤਾਂ ਤੋਂ ਵੀ ਮੁਕੰਮਲ ਇਨਸਾਫ ਦੀ ਉਮੀਦ ਨਹੀਂ ਕਰ ਸਕਦੇ। ਜਿਵੇਂ ਸਾਡੇ ਸਾਰੇ ਮਹਿਕਮਿਆਂ 'ਚ ਕਮੀਆਂ ਨੇ, ਜਿਵੇਂ ਸਰਕਾਰ 'ਚ ਕਮੀ ਹੈ, ਕਰਪਸ਼ਨ ਹੈ, ਇਸੇ ਤਰ੍ਹਾਂ ਅਦਾਲਤਾਂ 'ਚ ਵੀ ਸਭ ਕੁਝ ਅੱਛਾ ਨਹੀਂ ਹੈ। ਇਸੇ ਕਰਕੇ ਤਾਂ ਕਹਿੰਦੇ ਨੇ ਨਾ ਵੀ ਸਾਡਾ ਸਿਸਟਮ ਠੀਕ ਨਹੀਂ ਹੈ। ਬੇਕਸੂਰੇ ਵੀ ਜੇਲ੍ਹਾਂ 'ਚ ਨੇ, ਕਸੂਰ ਵਾਲੇ ਤਾਂ ਚਲੋ ਵਿੱਚ ਹੁੰਦੇ ਹੀ ਹੈ, ਕਸੂਰ ਵਾਲੇ ਵੀ ਨੇ ਤੇ ਬੇਕਸੂਰੇ ਵੀ ਹੈ। ਸੋ ਰਲੀ ਮਿਲੀ ਗੱਲ ਹੈ। ਇਸ ਕਰਕੇ ਜਦੋਂ ਤੱਕ ਆਖਰੀ ਫੈਸਲਾ ਨਹੀਂ ਆ ਜਾਂਦਾ, ਨਾ ਕਿਸੇ ਨੂੰ ਦੋਸ਼ੀ ਮੰਨਿਆ ਜਾ ਸਕਦਾ, ਨਾ ਕਿਸੇ ਨੂੰ ਬੇਕਸੂਰਾ ਮੰਨਿਆ ਜਾ ਸਕਦਾ। ਹੁਣ ਵਿਜੀਲੈਂਸ ਦੀ ਚਿੰਤਾ ਇਹ ਹੈ ਕਿ ਅਸੀਂ ਕੁਝ ਨਾ ਕੁਝ ਲੱਭ ਲਈਏ। ਅਗਰ ਵਿਜੀਲੈਂਸ ਕੁਝ ਨਾ ਲੱਭ ਸਕੀ ਤੇ ਸਰਕਾਰ ਦੀ ਬਦਨਾਮੀ ਬਹੁਤ ਹੋਣੀ ਹੈ ਤੇ ਬਿਕਰਮ ਮਜੀਠੀਆ ਤਕੜਾ ਹੋ ਜੂ। ਅਗਰ ਬਿਕਰਮ ਮਜੀਠੀਆ ਦੇ ਖਿਲਾਫ ਕੋਈ ਠੋਸ ਸਬੂਤ ਆ ਗਿਆ ਤੇ ਬਿਕਰਮ ਰਾਜਨੀਤੀ ਦੇ ਵਿੱਚ ਹੋਰ ਕਮਜ਼ੋਰ ਹੋ ਜੂ। akali dal ਤਾਂ ਵੈਸੇ ਹੀ ਤੁਹਾਨੂੰ ਪਤਾ ਹੈ ਸਿਆਸੀ ਤੌਰ ਤੇ ਲੋਕਾਂ ਨੇ ਨਕਾਰਿਆ ਪਿਛਲੀਆਂ ਚੋਣਾਂ 'ਚ akali dal ਨੂੰ, ਆ ਲੁਧਿਆਣੇ ਵਾਲੀ ਚੋਣ 'ਚ ਫੇਰ ਲੋਕਾਂ ਨੇ ਨਕਾਰਤਾ, ਜ਼ਮਾਨਤ ਹੀ ਜ਼ਬਤ ਹੋ ਗਈ shiromani akali dal ਦੀ ਤਾਂ। ਸੋ ਇਸ ਕਰਕੇ ਵਿਜੀਲੈਂਸ ਦੀ ਪ੍ਰਾਪਤੀ ਹੈ ਤਾਂ ਸਰਕਾਰ ਵੀ ਖੁਸ਼ ਹੋ ਜੂ, ਵਿਜੀਲੈਂਸ ਨੂੰ ਕੁਝ ਨਾ ਮਿਲਿਆ ਤੇ ਫੇਰ ਸਰਕਾਰ ਦੇ ਪੱਲੇ ਕੁਝ ਨਹੀਂ ਪੈਣਾ।
ਤੇ ਡੱਲਾ ਸਾਹਿਬ, ਇਸ ਕੇਸ ਦੇ ਸੰਬੰਧ ਦੇ ਵਿੱਚ ਹੀ ਜਦੋਂ ਚਰਨਜੀਤ ਸਿੰਘ ਚੰਨੀ, ਜਿਹੜੇ ਉਸ ਵੇਲੇ ਸਾਬਕਾ ਮੁੱਖ ਮੰਤਰੀ ਸੀ, ਮਾਫ ਕਰਨਾ ਉਸ ਵੇਲੇ ਮੁੱਖ ਮੰਤਰੀ ਸੀ, ਹੁਣ ਸਾਬਕਾ ਨੇ, ਉਹਨਾਂ ਨੇ ਪਹਿਲਾਂ ਵਿਰੋਧ ਦਰਜ ਕਰਾਇਆ ਜੀ ਬਿਕਰਮ ਦੇ ਨਾਲ ਧੱਕਾ ਹੋਇਆ ਜੀ, ਆ ਏਦਾਂ ਗ੍ਰਿਫਤਾਰੀ ਨਹੀਂ ਹੋਣੀ ਚਾਹੀਦੀ ਸੀਗੀ। ਤੇ ਹੁਣ ਉਹ ਚਿੰਤਿਤ ਨੇ ਵੀ ਕਾਰਵਾਈ ਮੇਰੇ ਖਿਲਾਫ ਜਾਂ ਮੇਰੇ ਕੁਝ ਸਾਥੀਆਂ ਖਿਲਾਫ ਹੋ ਸਕਦੀ ਹੈ। ਇਹ ਚਿੰਤਾ ਕਿੱਦਾਂ ਵੱਧ ਗਈ? ਇੱਕੋ ਦਮ ਉਹ ਸ਼ਿਫਟ ਕਿੱਦਾਂ ਲੈ ਗਏ? ਪਹਿਲਾਂ ਬਿਕਰਮ ਦਾ ਸਾਥ ਦੇ ਰਹੇ ਸੀ ਤੇ ਹੁਣ ਉਹਨਾਂ ਨੂੰ ਚਿੰਤਾ ਸਤਾ ਰਹੀ ਹੈ।
ਦੇਖੋ, ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਨੇ, ਲੀਡਰ ਨੇ ਜਾਂ ਜਿਹੜੇ ਪਲੈਨਿੰਗ ਕਰਤਾ ਨੇ, ਆਮ ਆਦਮੀ ਪਾਰਟੀ ਦੀ ਮੀਡੀਆ ਮੈਨੇਜਮੈਂਟ, ਉਹਨਾਂ ਦੀ ਪਲੈਨਿੰਗ, ਇਹਦੇ ਅੱਗੇ ਬੀਜੇਪੀ ਵੀ ਫੇਲ ਹੈ, akali dal ਵੀ ਫੇਲ ਹੈ, punjab 'ਚ ਕਾਂਗਰਸ ਵੀ ਫੇਲ ਹੈ। ਹੁਣ ਜਦੋਂ ਬਿਕਰਮ ਮਜੀਠੀਏ ਨੂੰ ਗ੍ਰਿਫਤਾਰ ਕੀਤਾ ਗਿਆ, ਜਦੋਂ ਇਹ ਗੱਲ ਦੱਸੀ ਗਈ ਕਿ ਆਮਦਨ ਨਾਲੋਂ ਵੱਧ ਸਰੋਤਾਂ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ, ਤੇ ਕਾਂਗਰਸ ਦੇ ਕਈ ਲੀਡਰਾਂ ਦੇ ਬਿਆਨ ਆ ਗਏ ਵੀ ਆਮ ਆਦਮੀ ਪਾਰਟੀ ਨੇ ਠੀਕ ਨਹੀਂ ਕੀਤਾ ਜਿਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਕਾਂਗਰਸ ਦੇ ਲੀਡਰ ਕਹਿੰਦੇ ਅਸੀਂ ਤਾਂ ਕਹਿ ਰਹੇ ਸੀ ਕਿ ਜਾਇਦਾਦ ਦੇ ਮਾਮਲੇ 'ਚ ਜਿਹੜਾ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ, ਉਹ ਠੀਕ ਨਹੀਂ ਕਾਰਵਾਈ, ਉਹ ਬਦਲਾ ਲਊ ਕਾਰਵਾਈ ਲੱਗਦੀ ਹੈ। ਕਿਉਂਕਿ ਮਜੀਠੀਆ ਵੀ ਰੋਜ਼ ਕੋਈ ਨਾ ਕੋਈ ਪੰਗੇ ਤਾਂ ਲੈਂਦਾ ਹੀ ਸੀ ਨਾ। ਬਿਕਰਮ ਮਜੀਠੀਆ ਵੀ ਕਦੀ ਸੋਸ਼ਲ ਮੀਡੀਆ ਤੇ ਫੋਟੋਆਂ ਪਾਤੀਆਂ ਮੰਤਰੀ ਦੀਆਂ, ਲਿਖਤਾ ਵੀਡੀਓ ਛੇਤੀ ਆਊਗੀ, bhagwant mann ਦੀ ਸਿਹਤ ਤੇ ਟਿੱਪਣੀਆਂ ਕਰਤੀਆਂ ਵੀ ਮਜੀਠੀਆ ਸਾਹਿਬ ਵੀ ਜੇ bhagwant mann ਦੀ ਸਿਹਤ ਖਰਾਬ ਹੈ ਤੇ bhagwant mann ਸਿਆਣਾ ਬਿਆਣਾ ਬੰਦਾ, ਮੁੱਖ ਮੰਤਰੀ ਹੈ, ਅਗਲਾ ਡਾਕਟਰਾਂ ਨੂੰ, ਹਾਂ ਮਤਲਬ ਅਗਲਾ ਡਾਕਟਰਾਂ ਨੂੰ ਦਿਖਾ ਰਿਹਾ, ਮੁੱਖ ਮੰਤਰੀ ਹੈ।
ਉਹਨਾਂ ਦੇ ਪਤਨੀ ਡਾਕਟਰ ਆ।
ਹੁਣ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਵੀ ਤਾਂ ਐਂਬੂਲੈਂਸ ਤੁਰੀ ਫਿਰਦੀ ਸੀ ਨਾ, ਉਦੋਂ ਕਦੀ ਬਿਕਰਮ ਨੇ ਪੋਸਟਾਂ ਪਾਈਆਂ ਸੀ ਵੀ ਬਾਦਲ ਸਾਹਿਬ ਬਹੁਤ ਤੁਹਾਡੀ ਸਿਹਤ ਖਰਾਬ ਹੈ ਤੇ ਮੈਂ ਬੜਾ ਚਿੰਤਤ ਹਾਂ? ਸੋ bhagwant mann ਦੇ ਹਸਪਤਾਲ ਜਾਣ ਤੇ ਮਜੀਠੀਆ ਚਿੰਤਤ ਹੋ ਜਾਂਦਾ ਸੀ। ਸੋ ਬਿਕਰਮ ਨੇ ਵੀ ਬਹੁਤ ਸਾਰੀਆਂ ਗੱਲਾਂ ਨਿੱਜੀ ਬਣਾ ਰੱਖੀਆਂ ਸੀ। ਬਿਕਰਮ ਦੀ ਸਿਆਸਤ ਦਾ ਤਰੀਕਾ ਵੀ ਇਹ ਹੈ। ਸੁਖਪਾਲ ਖਹਿਰਾ ਵੀ ਕਈ ਕਈ ਮੁੱਦੇ ਹੁੰਦੇ ਨੇ ਜਿਨ੍ਹਾਂ ਨੂੰ ਨਿੱਜੀ ਬਣਾ ਲੈਂਦਾ। ਸੋ ਕਈ ਵਾਰੀ ਬਗਾਨੇ ਦੀ ਲੜਾਈ 'ਚ ਆਪਾਂ ਆਪਣੀ ਲੱਤ ਅੜਾ ਲੈਂਦੇ ਹਾਂ ਔਰ ਕਈ ਵਾਰੀ ਆਪਾਂ ਨਜਾਇਜ਼ ਅੜਾ ਲੈਂਦੇ ਹਾਂ। ਜਦੋਂ ਤੁਸੀਂ ਨਜਾਇਜ਼ ਅੜਾ ਲੈਂਦੇ ਹੋ, ਫਿਰ ਲੋਕ ਉਹਦਾ ਬੁਰਾ ਮਨਾਉਂਦੇ ਨੇ ਵੀ bhagwant mann ਦਾ ਜੇ ਇਲਾਜ ਚੱਲ ਰਿਹਾ ਹੈ, ਦੁਨੀਆ 'ਚ ਨਾ ਠੇਕੇ punjab 'ਚ ਬੰਦ ਹੋਏ, ਨਾ ਦੁਨੀਆ 'ਚ ਠੇਕੇ ਬੰਦ ਹੋਏ, ਲੀਡਰ ਸ਼ਰੇਆਮ ਪਾਰਟੀਆਂ 'ਚ ਸ਼ਰਾਬ ਪੀਂਦੇ ਆ। ਮੈਂ ਤਾਂ ਇੱਥੋਂ ਤੱਕ ਜਾਣਦਾ ਕਿ ਕਈ ਸਮਾਗਮ ਇਹੋ ਜਿਹੇ ਹੁੰਦੇ ਨੇ ਸ਼ਾਮ ਨੂੰ punjab ਦੇ, ਤੁਸੀਂ ਮੈਰਿਜ ਪੈਲਸਾਂ ਦੇ ਬਾਹਰ ਗੇੜਾ ਕੱਢ ਦਿਓ ਸ਼ਾਮ ਨੂੰ, ਉੱਥੇ ਵੀ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਪੈਸੇ ਭਰ ਕੇ ਮੈਰਿਜ ਹਾਲ 'ਚ ਵਿਆਹ 'ਚ ਸ਼ਰਾਬ ਪਿਲਾਈ ਜਾਂਦੀ ਹੈ। ਸੋ ਇਹ ਇੱਕ ਨਿੱਜੀ ਗੱਲ ਹੈ, ਕਿਸੇ ਨੇ ਸ਼ਰਾਬ ਪੀਣੀ ਨਹੀਂ ਪੀਣੀ ਇਹ ਉਹਦੀ ਨਿੱਜੀ ਗੱਲ ਹੈ। ਜੇ ਕੋਈ ਪੀਂਦਾ ਹੈ ਤੇ ਜੇ ਅਗਲਾ ਸ਼ਰਾਬ ਪੀ ਕੇ ਕੋਈ ਕਿਸੇ ਨੂੰ ਕੋਈ ਬਿਮਾਰ ਵੀ ਹੋ ਗਿਆ ਤੇ ਤੁਸੀਂ ਖੌਰੂ ਥੋੜੀ ਪਾਓਗੇ ਬਿਕਰਮ ਜੀ ਵੀ ਮੈਂ ਬੜਾ ਚਿੰਤਤ ਆ ਜੀ। ਸੋ ਬਿਕਰਮ ਨੇ ਵੀ ਕਈ ਗੱਲਾਂ ਇਹੋ ਜਿਹੀਆਂ ਕੀਤੀਆਂ ਜਿਹੋ ਜਿਹੀਆਂ ਇਲਤੀ ਬੱਚੇ ਕਰਦੇ ਨੇ। ਸੋ ਬਿਕਰਮ ਨੂੰ ਵੀ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ ਸੀ। ਹੁਣ ਸਿਆਣੀ ਬਿਆਣੀ ਉਮਰ ਹੈ ਬਿਕਰਮ ਮਜੀਠੀਆ ਦੀ, ਇਹ ਮੰਤਰੀ ਰਹਿ ਚੁੱਕਿਆ ਦੋ ਵਾਰ। ਸੋ ਨਿੱਜੀ ਦੁਸ਼ਮਣੀ ਤਾਂ ਬਿਕਰਮ ਨੇ ਵੀ ਬਣਾ ਲਈ ਸੀ ਆਮ ਆਦਮੀ ਪਾਰਟੀ ਨਾਲ। ਹੁਣ ਅਗਲਿਆਂ ਨੇ ਚੁੱਪ ਚਪੀਤੇ ਵਿਜੀਲੈਂਸ ਬਿਊਰੋ ਲਾ ਰੱਖੀ ਸੀ ਵੀ ਭਾਈ ਲੱਭੋ ਕੋਈ ਆਧਾਰ ਬਣੇ ਤਾਂ। ਅਗਲਿਆਂ ਨੂੰ ਕੋਈ ਆਧਾਰ ਮਾੜਾ ਮੋਟਾ ਲੱਗਿਆ ਹੋਣਾ, ਉਹਨਾਂ ਨੇ ਤਾਂ ਹੀ ਪਰਚਾ ਦਰਜ ਕੀਤਾ ਨਾ।
ਬਾਕੀ ਇੱਕ ਗੱਲ ਹੋਰ ਵੀ ਹੈ ਸੰਦੀਪ ਜੀ, ਜਿਹੜੀ ਅੱਜ ਦੀ ਸਿਆਸਤ ਹੈ ਨਾ, ਜਦੋਂ ਕੋਈ ਵੀ ਲੀਡਰ ਜ਼ਿਆਦਾ ਤੰਗ ਕਰਨ ਲੱਗ ਜੇ, ਜ਼ਰੂਰਤ ਨਾਲੋਂ ਵੱਧ ਬੋਲਣ ਲੱਗ ਜੇ, ਹਰ ਗੱਲ 'ਚ ਲੱਤ ਅੜਾਉਣ ਲੱਗ ਜੇ, ਫਿਰ ਸਰਕਾਰ ਕੋਲੇ ਰਾਹ ਬੜਾ। ਅਗਲੇ ਕਹਿੰਦੇ ਕੋਈ ਨਾ ਕੋਈ ਇਹਦੇ ਤੇ ਪਰਚਾ ਦੇ ਕੇ ਇਹਨੂੰ ਅੰਦਰ ਭੇਜੋ, ਜੇ ਕੁਝ ਨਿਕਲ ਗਿਆ ਤਾਂ ਠੀਕ ਹੈ, ਨਹੀਂ ਤਾਂ ਅਦਾਲਤ 'ਚ ਬਰੀ ਹੋ ਕੇ ਆ ਜਾਊਗਾ। ਪਰ ਉਹ 4-5 ਮਹੀਨੇ ਜਿੰਨੀ ਦੇਰ ਉਹ ਜੇਲ੍ਹ ਰਹਿੰਦਾ ਹੈ, ਉਹਦੀ ਇਮੇਜ ਖਰਾਬ ਹੁੰਦੀ ਹੈ ਬੀਜੇਪੀ ਦੇ।
ਵੈਸੇ ਡੱਲਾ ਜੀ, ਮਾੜਾ ਜਿਹਾ ਇਸ਼ਾਰਾ ਤੁਹਾਡਾ ਕਿੱਧਰ ਹੈ? ਵੈਸੇ ਇੱਕ ਬੋਲਣ ਵਾਲੇ ਆਗੂ ਨੂੰ 5 ਸਾਲ ਲਈ ਪਾਰਟੀ ਚੋਂ ਬਾਹਰ ਵੀ ਕੱਢਤਾ।
ਨਹੀਂ ਨਹੀਂ, ਹਾਂ ਦੇਖੋ, ਜਿਹਦੇ ਤੇ ਜਿਸ ਤਰ੍ਹਾਂ ਦੀ ਕਾਰਵਾਈ ਹੋਵੇ, ਸਰਕਾਰਾਂ ਨਹੀਂ ਪਸੰਦ ਕਰਦੀਆਂ। ਸਰਕਾਰਾਂ ਕਹਿੰਦੀਆਂ ਤੁਸੀਂ ਮਿੱਥ ਕੇ ਅਗਰ ਕਿਸੇ ਦੇ ਖਿਲਾਫ ਹੋ ਜਾਓ, ਬਿਨਾਂ ਤੱਥਾਂ ਤੋਂ ਤੁਸੀਂ ਗੱਲ ਕਰੋ, ਬਿਨਾਂ ਸਬੂਤਾਂ ਤੋਂ ਗੱਲ ਕਰੋ। ਹੁਣ ਉਹ ਜਦੋਂ ਬਿਕਰਮ ਨੇ ਆ ਫੋਟੋਆਂ ਜੀਆਂ ਪਾਤੀਆਂ ਕਿ ਜੀ ਮੰਤਰੀ ਦੀਆਂ, ਉਹ ਕਹਿੰਦਾ ਜੀ ਮੇਰੀ ਐਕਸ ਵਾਈਫ ਹੈ। ਹੁਣ ਇਹ ਤਾਂ ਹਜੇ ਇਸ ਮਾਮਲੇ 'ਚ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਉਹਦੀ ਵੀ ਸ਼ਿਕਾਇਤ ਬਿਕਰਮ ਦੇ ਖਿਲਾਫ ਪਈ ਹੈ। ਬਿਕਰਮ ਕਈ ਗੱਲਾਂ 'ਚ ਠੀਕ ਸੀ, ਕਈ ਗੱਲਾਂ 'ਚ ਬਿਕਰਮ ਨੇ ਮੈਂ ਕਹੂੰਗਾ ਇੱਲਤ ਹੀ ਕੀਤੀ, ਐਡੀ ਲੋੜ ਨਹੀਂ ਸੀ। ਚਲੋ ਇਹ ਚੱਲਦੀਆਂ ਰਹਿੰਦੀ ਹੈ। ਹੁਣ ਜਦੋਂ ਬਿਕਰਮ ਦੀ ਸਰਕਾਰ ਸੀ, ਜਦੋਂ sukhbir badal ਤੇ ਬਿਕਰਮ ਮਜੀਠੀਆ ਦੀ ਸਰਕਾਰ ਸੀ, ਉਦੋਂ ਕਿਹੜਾ ਇਹੋ ਜਿਹਾ ਕੁਝ ਨਹੀਂ ਸੀ ਹੁੰਦਾ? ਉਦੋਂ ਵੀ ਕਈ ਲੋਕਾਂ ਦੇ ਮੂੰਹ ਬੰਦ ਕਰਾਉਣ ਲਈ ਝੂਠੇ ਪਰਚੇ ਪੈਂਦੇ ਸੀ। akali dal ਦੇ ਰਾਜ 'ਚ ਕਿੰਨੇ ਝੂਠੇ ਪਰਚੇ ਪਏ, ਕੈਪਟਨ ਨੂੰ ਆ ਕੇ ਕਮਿਸ਼ਨ ਬਣਾਉਣਾ ਪਿਆ ਕਿ ਅਸੀਂ ਝੂਠੇ ਪਰਚੇ ਰੱਦ ਕੀਤੇ ਕਮਿਸ਼ਨ ਬਣਾ ਕੇ। ਤੇ ਹੁਣ sukhbir ਵੀ ਉਹੀ ਕਹਿ ਰਿਹਾ ਵੀ ਜੇ ਸਾਡੀ ਸਰਕਾਰ ਆ ਗਈ ਅਸੀਂ ਦੇਖ ਲਾਂਗੇ। ਮਤਲਬ ਇਹ ਪਰਚੇ ਵਾਲਾ ਕੰਮ ਤਾਂ ਚੱਲਦਾ ਹੀ ਹੈ punjab 'ਚ। ਤੁਸੀਂ ਇਹ ਕਹਿ ਦੋ ਵੀ ਆਮ ਆਦਮੀ ਪਾਰਟੀ ਵਾਲੇ ਝੂਠੇ ਪਰਚੇ ਨਹੀਂ ਦਰਜ ਕਰਦੀ ਸਰਕਾਰ, ਇਹੋ ਜਿਹੀ ਵੀ ਗੱਲ ਨਹੀਂ ਹੈ। ਸਰਕਾਰਾਂ ਕੋਈ ਵੀ ਹੋਣ, ਜਦੋਂ ਪਰਚੇ ਦਰਜ ਕਰਨ ਤੇ ਆਉਂਦੀਆਂ ਨੇ, ਪਰਚੇ ਦਰਜ ਕਰਦੀਆਂ ਨੇ, ਫਿਰ ਝੂਠੇ ਸੱਚੇ ਸਾਰੇ ਹੀ ਦਰਜ ਹੁੰਦੇ ਨੇ, ਕਿਉਂਕਿ ਬਹੁਤ ਸਾਰੇ ਅਫਸਰ ਵੀ ਆਪਣੀਆਂ ਖੁੰਦਕਾਂ ਕੱਢ ਲੈਂਦੇ ਨੇ। ਜਦੋਂ ਹੁਣ ਆਹ ਅਭਿਆਨ ਚੱਲਦੇ ਨੇ ਤੇ ਕਈ ਅਫਸਰਾਂ ਨੇ ਵੀ ਖੁੰਦਕਾਂ ਕੱਢੀਆਂ ਹੋਣੀਆਂ। ਕਿਸੇ ਅਫਸਰ ਦੀ ਕਿਸੇ ਨਾਲ ਨਹੀਂ ਬਣਦੀ, ਅਗਲਾ ਕਹਿੰਦਾ ਪਾਓ ਇਹਦੇ ਤੇ ਨਸ਼ੇ ਦਾ ਪਰਚਾ ਤੇ ਇਹਨੂੰ ਭੇਜੋ ਅੰਦਰ, ਆਪ ਹੀ ਲੜਦਾ ਫਿਰੂ ਅਦਾਲਤ 'ਚ। ਇਹ ਮਾਨਸਿਕਤਾ ਹੈ, ਇਹ ਮਾਨਸਿਕਤਾ ਹੈ, ਆਮ ਮਾਨਸਿਕਤਾ। ਹੁਣ ਜਿਹੜੀ ਤੁਸੀਂ ਕਾਂਗਰਸੀਆਂ ਦੀ ਗੱਲ ਕੀਤੀ, ਹੁਣ ਜਿਹੜੀ ਮੈਂ ਬਿਕਰਮ ਦੀ ਗੱਲ ਮੁਕਾ ਦਾਂ, ਸੋ ਇਸ ਕਰਕੇ ਬਿਕਰਮ ਤੇ ਪਰਚਾ ਝੂਠਾ ਸੱਚਾ ਹੈ ਆਮਦਨ ਦਾ, ਇਹ ਜਾਂਚ ਤੋਂ ਬਾਅਦ ਪਤਾ ਲੱਗੂਗਾ। ਪਰ ਅਰਵਿੰਦ ਕੇਜਰੀਵਾਲ, ਸਤਿੰਦਰ ਜੈਨ, ਮਨੀਸ਼ ਸਿਸੋਦੀਆ, ਜਦੋਂ ਬੀਜੇਪੀ ਨੇ ਇਹਨਾਂ ਤੇ ਕੇਸ ਪਾਏ, ਇਹ ਵੀ ਤਾਂ ਇਹੀ ਕਹਿੰਦੇ ਰਹੇ ਨਾ ਜੀ ਵੀ ਸਾਡੇ ਤੇ ਝੂਠੇ ਕੇਸ ਪਾਏ ਆ, ਪਰ ਕਿੰਨਾ ਕਿੰਨਾ ਸਮਾਂ ਇਹਨਾਂ ਨੂੰ ਜੇਲ੍ਹ 'ਚ ਰਹਿਣਾ ਪਿਆ। ਹੁਣ ਇਹ ਜ਼ਮਾਨਤਾਂ ਤੋਂ ਆਏ, ਔਰ ਜਦੋਂ ਇੰਨਾ ਲੰਮਾ ਸਮਾਂ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਇਹਨਾਂ ਦੇ ਵੱਡੇ ਆਗੂ ਜੇਲ੍ਹ 'ਚ ਰਹੇ, ਪਿੱਛੋਂ ਪਾਰਟੀ ਦਾ ਗ੍ਰਾਫ ਤਾਂ ਡਿੱਗਿਆ ਨਾ, ਪਾਰਟੀ ਦਾ ਗ੍ਰਾਫ ਡਿੱਗਿਆ, ਬੀਜੇਪੀ ਦਿੱਲੀ 'ਚ ਸਰਕਾਰ ਬਣਾ ਗਈ। ਹੁਣ ਇਹ ਵੀ ਹੋ ਸਕਦਾ ਆਮ ਆਦਮੀ ਪਾਰਟੀ ਵਾਲੇ ਵੀ ਸੋਚਦੇ ਹੁਣ ਵੀ ਜੋ ਸਾਡੇ ਨਾਲ ਕੀਤਾ ਅਸੀਂ ਵੀ ਉਸੇ ਤਰ੍ਹਾਂ ਦਾ ਕਰੀਏ, ਵੀ ਜੇ ਕਿਸੇ ਤੇ ਮਾੜਾ ਮੋਟਾ ਸ਼ੱਕ ਹੈ ਉਹਨੂੰ ਪਰਚਾ ਦੇ ਕੇ ਅੰਦਰ ਭੇਜੋ, ਕੋਰਟ ਕਚਹਿਰੀਆਂ 'ਚ ਆਪਣੇ ਆਪ ਨੂੰ ਨਿਰਦੋਸ਼ ਸਾਬਿਤ ਕਰਕੇ ਜਦੋਂ ਆਊਗਾ ਉਦੋਂ ਆਊਗਾ, ਤਦ ਤੱਕ ਅਸੀਂ ਆਪਾਂ ਆਪਣੀ ਪੋਲੀਟੀਕਲ ਗੇਮ ਨੂੰ ਵਧੀਆ ਬਣਾਈਏ।
ਅੱਜ ਕੱਲ ਪੋਲੀਟੀਕਲ ਪਾਰਟੀਆਂ, ਅੱਜ ਕੱਲ ਨਹੀਂ, ਪਹਿਲਾਂ ਵੀ ਐਂ ਹੁੰਦਾ ਸੀ, ਕਈ ਵਾਰੀ ਪੋਲੀਟੀਕਲ ਪਾਰਟੀਆਂ ਦੂਜੇ ਲੀਡਰਾਂ ਨੂੰ ਜਦੋਂ ਕੋਈ ਹੋਰ ਨਹੀਂ ਜ਼ੋਰ ਚੱਲਦਾ, ਉਹ ਪਰਚਾ ਦੇ ਕੇ ਜੇਲ੍ਹ ਭੇਜ ਦਿੰਦੀਆਂ ਨੇ ਵੀ ਇਹਨੂੰ ਜੇਲ੍ਹ ਤੋਰੋ, ਜਦੋਂ ਨੂੰ ਇਹ ਬਰੀ ਬੁਰੀ ਹੋ ਕੇ ਆਊਗਾ ਤਦ ਤੱਕ ਅਸੀਂ ਆਪਣਾ ਮੈਦਾਨ ਤਿਆਰ ਕਰ ਲਾਂਗੇ। ਹੁਣ ਜਿਹੜੀ ਗੱਲ ਤੁਸੀਂ
ਤੇ ਡੱਲਾ ਸਾਹਿਬ, ਚੰਨੀ ਸਾਹਿਬ ਦੀ ਚਿੰਤਾ ਦਾ ਜਰਾ ਟਿੱਪਣੀ ਕਰਿਓ।
ਜਿਹੜੀ ਚਰਨਜੀਤ ਚੰਨੀ ਹੋਣਾਂ ਦੀ ਗੱਲ ਹੈ, ਦੇਖੋ ਚਰਨਜੀਤ ਚੰਨੀ ਕਹਿੰਦੇ ਵੀ ਮੈਂ ਬਿਕਰਮ ਮਜੀਠੀਆ ਦੇ ਖਿਲਾਫ ਗਵਾਹੀ ਦੇਣ ਨੂੰ ਤਿਆਰ ਹਾਂ। ਕਹਿੰਦੇ ਮੈਂ ਬਿਕਰਮ ਮਜੀਠੀਆ ਦਾ ਜਿਹੜਾ ਨਸ਼ੇ ਦਾ ਮਾਮਲਾ ਹੈ, ਮੈਂ ਉਹਦੇ 'ਚ ਹੁਣ ਵੀ ਗਵਾਹੀ ਦੇਣ ਨੂੰ ਤਿਆਰ ਹਾਂ ਤੇ ਮੈਂ ਆਪਣੇ ਸਟੈਂਡ ਤੇ ਕਾਇਮ ਹਾਂ। ਕਹਿੰਦੇ ਮੈਨੂੰ ਤਾਂ ਚਿੰਤਾ ਸੀ ਕਿ ਕਿਤੇ ਪ੍ਰਗਟ ਸਿੰਘ ਨੂੰ ਇਹ ਕਾਰਵਾਈ ਨਾ ਕਰ ਦੇਣ, ਔਰ ਚੰਨੀ ਕਹਿੰਦੇ ਪ੍ਰਗਟ ਸਿੰਘ ਇੱਧਰ ਉੱਧਰ ਹੋਇਆ ਹੋਇਆ। ਇਹਦਾ ਮਤਲਬ ਹੈ ਪ੍ਰਗਟ ਸਿੰਘ ਮਾੜਾ ਮੋਟਾ ਕਿਤੇ ਕਾਨੂੰਨੀ ਸ਼ਰਨ 'ਚ ਹੋ ਸਕਦਾ ਸਲਾਹ ਮਸ਼ਵਰਾ ਕਰਦੇ ਹੋਣ ਵੀ ਕਿਤੇ ਸਰਕਾਰ ਕੋਈ ਹਿਲਜੁਲ ਨਾ ਕਰਦੀ ਹੋਵੇ। ਉਂਝ ਜਦੋਂ ਸਰਕਾਰ ਬਦਲੀ, ਆਮ ਆਦਮੀ ਪਾਰਟੀ ਨੇ ਸਪਸ਼ਟ ਸੰਕੇਤ ਦਿੱਤੇ ਸੀ ਸੰਦੀਪ ਜੀ, ਕਈ ਲੀਡਰਾਂ ਦੇ ਖਿਲਾਫ ਉਹਨਾਂ ਨੇ ਵਿਜੀਲੈਂਸ ਜਾਂਚ ਦੀ ਗੱਲ ਤੋਰੀ ਸੀ। ਜਿੱਥੋਂ ਤੱਕ ਮੇਰੇ ਕੋਲੇ ਕੁਝ ਨਾਮ ਹੈ, ਚਰਨਜੀਤ ਸਿੰਘ ਚੰਨੀ ਨੂੰ ਤਾਂ ਸੱਦਿਆ ਹੀ ਸੀ, ਚਰਨਜੀਤ ਚੰਨੀ, ਪ੍ਰਗਟ ਸਿੰਘ, ਫਿਰ ਇਹਨਾਂ ਦੇ ਇੱਕ ਲੀਡਰ ਨੇ, ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ, ਲੁਧਿਆਣੇ ਤੋਂ ਐਮਪੀ ਨੇ, ਉਹਨਾਂ ਦੇ ਖਿਲਾਫ bhagwant mann ਨੇ ਕਈ ਵਾਰ ਬਿਆਨ ਦਿੱਤਾ ਸੀ ਕਿ ਰਾਜਸਥਾਨ ਤੋਂ ਬਾਡੀਆਂ ਕਿਉਂ ਬਣੀਆਂ ਬੱਸਾਂ ਦੀਆਂ, ਜਿਹੜਾ ਸਵਾਲ ਬਹੁਤ ਵੱਡਾ ਹੈ। ਫਿਰ ਇੱਕ ਵਿਧਾਇਕ ਹੋਰ ਸੀ, ਪ੍ਰਗਟ ਸਿੰਘ ਹੋ ਗਏ, ਸੁੰਦਰ ਸ਼ਾਮ ਅਰੋੜਾ, ਇਹਨਾਂ ਨੂੰ ਤਾਂ ਅਰੈਸਟ ਵੀ ਕਰ ਲਿਆ ਸੀ, ਚਲੋ ਇਹ ਤਾਂ ਅਦਾਲਤ ਚੋਂ ਆ ਗਏ। ਵਿਜੇਂਦਰ ਸਿੰਗਲਾ ਦੇ ਮਾਮਲੇ 'ਚ ਵੀ ਕੁਝ ਨਾ ਕੁਝ ਇਨਕੁਆਇਰੀ ਜਿਹੜੀ ਚੱਲ ਰਹੀ ਸੀ। ਸੋ ਇਹ ਲੱਗਦਾ ਹੁਣ ਚਰਨਜੀਤ ਚੰਨੀ ਨੂੰ ਕਿ ਪ੍ਰਗਟ ਸਿੰਘ ਦੇ ਖਿਲਾਫ ਵੀ ਸਰਕਾਰ ਕੁਝ ਨਾ ਕੁਝ ਕਾਰਵਾਈ ਦੀ ਤਿਆਰੀ ਨਾ ਕਰਦੀ ਹੋਵੇ, ਸ਼ੰਕਾ ਪ੍ਰਗਟ ਕੀਤਾ ਉਹਨਾਂ ਨੇ। ਉਹ ਕਹਿੰਦੇ ਮੈਨੂੰ ਤਾਂ ਜਦੋਂ ਸੱਦਣਗੇ, ਮੈਂ ਤਾਂ ਪਹਿਲਾਂ ਵੀ ਗਿਆ ਸੀ। ਪਰ ਕਾਂਗਰਸ ਦੇ ਵਿੱਚ ਚਿੰਤਾ ਦੀ ਲਹਿਰ ਬਣ ਗਈ ਸੰਦੀਪ ਜੀ। ਆਮ ਆਦਮੀ ਪਾਰਟੀ ਅਗਰ ਕਾਂਗਰਸ ਦੇ ਕੁਝ ਲੀਡਰ ਜਿਨ੍ਹਾਂ ਦੇ ਖਿਲਾਫ ਵਿਜੀਲੈਂਸ ਦੀ ਜਾਂਚ ਚੱਲ ਰਹੀ ਹੈ ਅਣ ਐਲਾਨੇ ਤੌਰ ਤੇ ਜਾਂ ਐਲਾਨੇ ਤੌਰ ਤੇ, ਕਿਉਂਕਿ ਜਦੋਂ ਕਿਸੇ ਐਮਐਲਏ ਤੇ ਜਾਂਚ ਕਰਨੀ ਹੁੰਦੀ ਹੈ ਵਿਧਾਨ ਸਭਾ ਤੋਂ ਮਨਜ਼ੂਰੀ ਲੈਂਦੇ ਆ। ਹੁਣ ਅਗਰ ਇਹਨਾਂ ਸਾਰੇ ਲੀਡਰਾਂ ਦੇ ਖਿਲਾਫ ਮਨਜ਼ੂਰੀਆਂ ਮਿਲਣ ਤੋਂ ਬਾਅਦ ਵਿਜੀਲੈਂਸ ਜਾਂਚ ਕਰ ਰਿਹਾ, ਫਾਈਲਾਂ ਫੂਈਲਾਂ ਖੋਲੀ ਬੈਠਾ ਹੈ, ਉਹਨੂੰ ਰੋਕਿਆ ਤਾਂ ਨਹੀਂ ਜਾ ਸਕਦਾ ਨਾ। ਹਰ ਕੰਮ ਤਾਂ ਗੈਰ ਕਾਨੂੰਨੀ ਨਹੀਂ ਕਰਦਾ ਵਿਜੀਲੈਂਸ ਬਿਊਰੋ, ਹਰ ਮਾਮਲੇ 'ਚ ਤਾਂ ਵਿਜੀਲੈਂਸ ਬਿਊਰੋ ਦੇ ਕਲੀਨ ਚਿੱਟ ਨਹੀਂ ਮਿਲਦੀ। ਕੁਝ ਮਾਮਲੇ ਇਹੋ ਜਿਹੇ ਵੀ ਹੁੰਦੇ ਜਿੱਥੇ ਮਾੜੀ ਮੋਟੀ ਸਜ਼ਾ ਹੁੰਦੀ ਹੈ। ਹਾਂ ਠੀਕ ਹੈ, ਜਿਹੜੇ ਵੱਡੇ ਮਾਮਲੇ ਨੇ, ਵੱਡੇ ਲੀਡਰਾਂ ਦੇ, ਵੱਡੇ ਮੰਤਰੀਆਂ ਦੇ, ਉਹਦੇ 'ਚ ਸਜ਼ਾਵਾਂ ਨਹੀਂ ਵਿਜੀਲੈਂਸ ਬਿਊਰੋ ਜ਼ਿਆਦਾ ਕਰਾ ਸਕਿਆ। ਹੁਣ ਅਗਰ ਕਾਂਗਰਸ ਦੇ ਲੀਡਰ ਅਗਰ ਪ੍ਰਗਟ ਸਿੰਘ ਇੱਧਰ ਉੱਧਰ ਨੇ ਤੇ ਇਹ ਵੀ ਬੜੀ ਹੈਰਾਨੀ ਵਾਲੀ ਗੱਲ ਹੈ। ਮੈਨੂੰ ਤਾਂ ਲੱਗਦਾ ਪ੍ਰਗਟ ਸਿੰਘ ਉਹਨਾਂ ਨੂੰ ਸ਼ਰੇਆਮ ਪੰਜਾਬ 'ਚ ਵਿਚਰਨਾ ਚਾਹੀਦਾ ਹੈ।
ਇਹ ਜਿਹੜੀਆਂ ਰਾਜਨੀਤਿਕ ਜਾਂਚਾਂ ਨੇ, ਜਿਵੇਂ ਚਰਨਜੀਤ ਚੰਨੀ ਸਟੈਂਡ ਲੈ ਕੇ ਖੜੇ ਨੇ ਕਿ ਮੈਨੂੰ ਜਦੋਂ ਮਰਜ਼ੀ ਵਿਜੀਲੈਂਸ ਵਾਲੇ ਸੱਦਣਗੇ ਮੈਂ ਜਾਊਂਗਾ। ਰਾਜਾ ਵੜਿੰਗ ਵੀ ਕਦੀ ਇਹ ਨਹੀਂ ਲੱਗਿਆ ਕਿ ਉਹਨੇ ਸਟੈਂਡ ਨਹੀਂ ਲਿਆ। ਰਾਜਾ ਵੜਿੰਗ ਦਾ ਵੀ ਇੱਕ ਵਾਰ ਮੈਂ ਬਿਆਨ ਜਾਂ ਪੜ੍ਹਿਆ ਸੀ ਅਖਬਾਰ 'ਚ ਸ਼ਾਇਦ, ਕਿ ਉਹ ਕਹਿੰਦਾ ਜਦੋਂ ਮੈਨੂੰ ਸੱਦਣਾ ਉਹ ਸੱਦ ਲਓ, ਵੀ ਰੋਜ਼-ਰੋਜ਼ ਬਿਆਨ ਦੇਣ ਦਾ ਕੀ ਫਾਇਦਾ, ਵੀ ਮੈਂ ਆ ਜਾਊਂਗਾ ਜਦੋਂ ਕੋਈ ਜਾਂਚ ਕਰਨੀ ਹੈ। ਸੋ ਅਗਰ ਆਮ ਆਦਮੀ
ਤੇ ਡੱਲਾ ਸਾਹਿਬ ਇਹਦੇ ਜੀ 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 ਜੀ
ਸੋ ਇਸ ਕਰਕੇ ਅਗਰ ਇਸ ਤਰ੍ਹਾਂ ਦੀ ਜਾਂਚ ਵਿਜੀਲੈਂਸ ਬਿਊਰੋ ਕਰ ਰਿਹਾ ਹੈ ਤੇ ਇਹ ਮੈਨੂੰ ਲੱਗਦਾ ਇਹ ਵੀ ਕੋਈ ਰੂਟੀਨ ਦਾ ਹੀ ਪ੍ਰੋਸੈਸ ਹੈ। ਅਗਰ ਇਹਨਾਂ ਲੀਡਰਾਂ ਨੇ ਕੁਝ ਗਲਤ ਨਹੀਂ ਕੀਤਾ ਤੇ ਫਿਰ ਇਹਨਾਂ ਨੂੰ ਸ਼ਰੇਆਮ politics ਕਰਨੀ ਚਾਹੀਦੀ ਹੈ। ਪਰ ਅੱਜ ਕੱਲ੍ਹ ਡਰ ਕੀ ਹੈ ਲੀਡਰਾਂ ਨੂੰ? ਭਾਵੇਂ ਲੀਡਰਾਂ ਨੇ ਕੁਝ ਨਾ ਹੀ ਕੀਤਾ ਹੋਵੇ, ਉਹਨਾਂ ਨੂੰ ਚਿੰਤਾ ਕੀ ਹੁੰਦੀ ਹੈ ਕਿ ਅਗਰ ਇਸ ਤਰ੍ਹਾਂ ਦੇ ਮਾਮਲਿਆਂ 'ਚ ਗ੍ਰਿਫਤਾਰੀ ਪੈ ਜਾਂਦੀ ਹੈ ਤੇ ਫਿਰ ਕਈ ਕਈ ਮਹੀਨੇ ਜ਼ਮਾਨਤਾਂ ਦਾ ਪ੍ਰੋਸੈਸ ਚੱਲਦਾ ਹੈ। ਤੇ ਲੀਡਰਾਂ ਨੂੰ ਇਹ ਵੀ ਹੁੰਦਾ ਵੀ ਉਧਰ ਇਹ ਨਾ ਹੋਵੇ ਅਸੀਂ ਜੇਲ੍ਹ 'ਚ ਹੋਈਏ ਤੇ ਪਿੱਛੇ ਚੋਣਾਂ ਨੇੜੇ ਆ ਜਾਣ। ਅੱਜ ਕੱਲ੍ਹ ਕਈ ਲੀਡਰ, ਕੋਈ ਪ੍ਰਧਾਨਗੀ ਦਾ ਦਾਅਵੇਦਾਰ ਹੈ, ਕੋਈ ਮੁੱਖ ਮੰਤਰੀ ਦਾ ਦਾਅਵੇਦਾਰ ਹੈ। ਅਗਰ ਕਿਸੇ ਦੀ ਗ੍ਰਿਫਤਾਰੀ ਹੋ ਜਾਏ ਵਿਜੀਲੈਂਸ ਦੇ ਕੇਸ 'ਚ, ਉਹਦੀ ਪ੍ਰਧਾਨਗੀ ਦਾ ਦਾਅਵਾ ਕਮਜ਼ੋਰ ਪੈਂਦਾ ਹੈ, ਉਹਦੀ ਮੁੱਖ ਮੰਤਰੀਸ਼ਿਪ ਦਾ ਦਾਅਵਾ ਕਮਜ਼ੋਰ ਪੈਂਦਾ ਹੈ। ਇਸ ਕਰਕੇ ਵੀ ਲੀਡਰ ਇੱਧਰ ਉੱਧਰ ਹੋ ਜਾਂਦੇ ਨੇ। ਬਾਕੀ ਪ੍ਰਗਟ ਸਿੰਘ ਵੱਡਾ ਲੀਡਰ ਹੈ punjab ਦਾ, ਪਹਿਲਾਂ akali dal 'ਚ ਸੀ, ਹੁਣ ਕਾਂਗਰਸ 'ਚ ਹੈ, ਤੇ ਪ੍ਰਗਟ ਸਿੰਘ ਵੀ ਪ੍ਰਧਾਨ ਦਾ ਦਾਅਵੇਦਾਰ ਹੈ ਤੇ ਭਵਿੱਖ 'ਚ ਮੁੱਖ ਮੰਤਰੀ ਦੇ ਚਿਹਰੇ ਦਾ ਦਾਅਵੇਦਾਰ ਵੀ ਬਣੂਗਾ ਪ੍ਰਗਟ ਸਿੰਘ। ਹੋ ਸਕਦਾ ਇਸ ਕਰਕੇ ਪ੍ਰਗਟ ਸਿੰਘ ਇੱਧਰ ਉੱਧਰ ਹੋ ਗਏ ਹੋਣ। ਉਂਝ ਇਹ ਵੀ ਹੋ ਸਕਦਾ ਕਿ ਪ੍ਰਗਟ ਸਿੰਘ ਕਿਉਂਕਿ ਚੋਣਾਂ 'ਚ ਬੜੇ ਰੁੱਝੇ ਰਹੇ ਲੁਧਿਆਣੇ ਵਾਲੀਆਂ 'ਚ, ਆਰਾਮ ਹੀ ਕਰਦੇ ਹੋਣ, ਪਰ ਕਿਉਂਕਿ ਚਰਨਜੀਤ ਚੰਨੀ ਨੇ ਇਹ ਸੰਕੇਤ ਦਿੱਤਾ ਕਿ ਪ੍ਰਗਟ ਸਿੰਘ ਇੱਧਰ ਉੱਧਰ ਹੋਇਆ, ਤੇ ਮੈਂ ਤਾਂ ਇੱਧਰ ਉੱਧਰ ਹੋਇਆ ਸ਼ਬਦ ਵਰਤ ਰਿਹਾ ਕਿਉਂਕਿ ਚਰਨਜੀਤ ਚੰਨੀ ਤਾਂ ਸਾਥੀ ਨੇ ਪ੍ਰਗਟ ਸਿੰਘ ਦੇ। ਉਂਝ ਇਹ ਵੀ ਹੋ ਸਕਦਾ,
ਤੇ ਡੱਲਾ ਸਾਹਿਬ ਇਹਦੇ ਨਾਲ ਹੀ ਤੁਸੀਂ ਇਹ ਵੀ ਦੱਸਿਓ,
ਇਹ ਵੀ ਹੋ ਸਕਦਾ ਸੰਦੀਪ ਜੀ ਕਿ ਜਿਵੇਂ ਲੁਧਿਆਣੇ 'ਚ ਜਿਮਨੀ ਚੋਣ 'ਚ ਇੰਨੇ ਦਿਨ ਦੀ ਮਿਹਨਤ ਕੀਤੀ ਪ੍ਰਗਟ ਸਿੰਘ ਨੇ, ਅਗਲਾ 2-3 ਦਿਨ ਮੋਬਾਈਲ ਬੰਦ ਕਰਕੇ ਘਰੇ ਆਰਾਮ ਵੀ ਕਰਦਾ ਹੋ ਸਕਦਾ। ਤੇ ਫਿਰ ਚੰਨੀ ਸਾਹਿਬ ਨੇ ਕਹਿਤਾ ਕਿ ਇੱਧਰ ਉੱਧਰ ਹੋ ਗਿਆ ਹੋਣਾ। ਤੇ ਚੰਨੀ ਸਾਹਿਬ ਵੀ ਬੇਸਿਕਲੀ ਸਾਦੇ ਜਿਹੇ ਬੰਦੇ ਨੇ ਨਾ ਜੀ, ਉਹ ਵੀ ਕੋਈ ਬਹੁਤ ਜ਼ਿਆਦਾ ਚੰਨੀ ਸਾਹਿਬ ਕੋਈ ਜਿਹਨੂੰ ਕਹਿੰਦੇ ਨੇ ਕੋਈ ਤੇਜ਼ ਤਰਾਰ ਪੋਲੀਟੀਕਲ ਲੀਡਰ ਨਹੀਂ।
ਤੇ ਡੱਲਾ ਸਾਹਿਬ ਇਹ ਦੱਸਿਓ ਵੀ ਹੁਣ giani ਰਘਬੀਰ ਸਿੰਘ ਦਾ ਜਿਹੜਾ ਮਾਮਲਾ ਸੀਗਾ, ਜਿਹੜਾ ਉਹ ਮਾਨਯੋਗ ਹਾਈ ਕੋਰਟ ਗਏ ਸੀ, ਉਹਨਾਂ ਨੇ ਹੁਣ ਕੇਸ ਵਾਪਸ ਲੈ ਲਿਆ। ਇਹ ਦਰਅਸਲ ਮਾਮਲਾ ਬਣਿਆ ਕੀ ਸੀ ਡੱਲਾ ਸਾਹਿਬ ਪੂਰਾ?
ਦੇਖੋ, ਕਿਤੇ ਨਾ ਕਿਤੇ giani ਰਘਬੀਰ ਸਿੰਘ ਹੋਣੀ ਬੜੀ ਸਤਿਕਾਰਤ ਹਸਤੀ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਨੇ, ਹੁਣ ਅੱਜ ਕੱਲ੍ਹ ਉਹ ਮੁੱਖ ਗ੍ਰੰਥੀ ਨੇ, ਸੇਵਾਵਾਂ ਦੇ ਰਹੇ ਨੇ ਜੀ, ਹੈੱਡ ਗ੍ਰੰਥੀ ਨੇ।
ਹੈਡ ਗ੍ਰੰਥੀ।
ਸੋ ਉਹਨਾਂ ਦੀਆਂ ਚਿੰਤਾਵਾਂ ਇਹ ਸੀ ਵੀ ਕਿਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ ਜਾਣਬੁੱਝ ਕੇ ਨਿਸ਼ਾਨਾ ਨਾ ਬਣਾਵੇ। ਇਸ ਕਰਕੇ ਉਹ punjab ਤੇ haryana ਹਾਈ ਕੋਰਟ 'ਚ ਆਪਣੇ ਵਕੀਲ ਦੇ ਜ਼ਰੀਏ ਉਹਨਾਂ ਨੇ ਪਟੀਸ਼ਨ ਲਾਈ ਸੀ। ਪਰ ਜਿਵੇਂ ਭਾਵਨਾਵਾਂ ਸੀ ਕੌਮ ਦੀਆਂ, ਆਮ ਲੋਕਾਂ ਦੀਆਂ, ਬੁੱਧੀਜੀਵੀਆਂ ਦੀਆਂ, ਪਤਾ ਨਹੀਂ ਕਿਹੜੇ ਹਾਲਾਤਾਂ 'ਚ giani ਰਘਬੀਰ ਸਿੰਘ ਉਹਨਾਂ ਨੇ ਇਹ ਜਿਹੜੀ ਕੈਵਟ ਪਾਈ ਸੀ, ਪਰ ਉਹ ਭਾਵਨਾਵਾਂ ਕੌਮ ਦੀਆਂ ਉਹਨਾਂ ਨੇ ਮਹਿਸੂਸ ਕੀਤੀਆਂ ਤੇ ਉਹਨਾਂ ਨੂੰ ਵੀ ਲੱਗਿਆ ਕਿ ਮੈਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਤੇ ਬੜੀ ਚੰਗੀ ਗੱਲ ਹੈ, ਗਿਆਨੀ ਰਘਬੀਰ ਸਿੰਘ ਉਹਨਾਂ ਨੇ ਤੁਰੰਤ ਕੇਸ ਵਾਪਸ ਲਿਆ। ਸੰਦੀਪ ਜੀ, ਕਈ ਵਾਰੀ ਇਸ ਤਰੀਕੇ ਦੇ ਫੈਸਲੇ ਹੋ ਜਾਂਦੇ ਨੇ ਜਿਹੜੇ ਸਾਨੂੰ ਪਤਾ ਹੁੰਦਾ ਕਿ ਉਹ ਫੈਸਲੇ ਨਹੀਂ ਲਏ ਜਾਣੇ ਚਾਹੀਦੇ ਨੇ, ਪਰ ਫਿਰ ਵੀ ਕਈ ਵਾਰੀ ਉਹ ਜਿਹਨੂੰ ਕਹਿੰਦੇ ਨਾ ਅਸੀਂ ਕਲੈਰੀਕਲ ਐਰਰ ਜਾਂ ਸਿਸਟਮੈਟਿਕ ਐਰਰ, ਤੇ ਪਰ ਉਹਨਾਂ ਨੇ ਭਾਵਨਾਵਾਂ ਸਮਝੀਆਂ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ, ਅਗਰ ਕੋਈ ਅਸੀਂ ਇਹੋ ਜਿਹੀ ਕਾਰਵਾਈ ਪਾ ਦਈਏ ਜਿਨ੍ਹਾਂ ਨੂੰ ਲੋਕ ਸਾਡੇ ਤੋਂ ਉਮੀਦ ਨਾ ਕਰਦੇ ਹੋਣ, ਤੇ ਸਾਡੀ ਸਿਆਣਪ ਹੈ ਫਿਰ ਕਿ ਅਸੀਂ ਤੁਰੰਤ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਆਚਰਣ ਕਰੀਏ ਤੇ ਆਪਣੀ ਗਲਤੀ ਮੰਨ ਲਈਏ। ਸੋ ਗਿਆਨੀ ਰਘਬੀਰ ਸਿੰਘ ਹੋਣੀ ਬਹੁਤ ਵੱਡੀ ਸ਼ਖਸੀਅਤ ਨੇ, ਬਹੁਤ ਵੱਡੇ ਅਹੁਦੇ ਤੇ ਬਿਰਾਜਮਾਨ ਨੇ, ਧਾਰਮਿਕ ਸੇਵਾ ਬਹੁਤ ਵੱਡੀ ਹੈ ਉਹਨਾਂ ਕੋਲੇ। ਉਹਨਾਂ ਨੇ ਤੁਰੰਤ ਕੈਵਟ ਵਾਪਸ ਲਈ ਤੇ ਇਹਦੇ ਨਾਲ ਲੋਕ ਸੰਤੁਸ਼ਟ ਨੇ, ਖੁਸ਼ ਨੇ ਕਿ ਚਲੋ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕਿਸੇ ਤਰ੍ਹਾਂ ਦੀ ਅੜੀ ਨਹੀਂ ਕੀਤੀ, ਉਹਨਾਂ ਨੇ ਸਫਾਈ ਨਹੀਂ ਪੇਸ਼ ਕੀਤੀ ਕਿ ਮੈਂ ਠੀਕ ਹਾਂ, ਮੈਂ ਠੀਕ ਹਾਂ। ਉਹਨਾਂ ਨੇ ਭਾਵਨਾਵਾਂ ਸਮਝਦੇ ਹੋਏ ਕੇਸ ਵਾਪਸ ਲੈ ਲਿਆ। ਆਪਾਂ ਗੱਲ ਵੀ ਸੁਣ ਲੈਂਦੇ ਹਾਂ, ਗਿਆਨੀ ਰਘਬੀਰ ਸਿੰਘ ਉਹਨਾਂ ਦਾ ਬਿਆਨ ਵੀ ਆਇਆ, ਆਪਾਂ ਪੂਰੇ ਦਾ ਪੂਰਾ ਬਿਆਨ ਅਖੀਰ 'ਚ ਉਹਨਾਂ ਨੂੰ ਸੁਣਾ ਦਿੰਦੇ ਹਾਂ।
ਪਿਛਲੇ ਅਰਸੇ ਦੌਰਾਨ ਚੱਲ ਰਹੇ ਘਟਨਾਕ੍ਰਮ ਵਿੱਚ ਬਹੁਤ ਕੁਝ ਅਣਕਿਆਸਿਆ ਅਤੇ ਅਣਚਿੱਤਵਿਆ ਵਾਪਰਿਆ ਹੈ। ਆਪਣੀ ਸੇਵਾ ਦੌਰਾਨ ਦਾਸ ਨੇ panthak ਪਰੰਪਰਾਵਾਂ ਤੇ ਰਹਿਤ ਮਰਿਆਦਾ ਉੱਤੇ ਪਹਿਰੇਦਾਰੀ ਕਰਦਿਆਂ ਸੇਵਾ ਨਿਭਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਹੈ। panthak ਸੰਸਥਾਵਾਂ ਤੇ ਬਾਬਾ ਬੁੱਢਾ ਜੀ ਦੀ ਮਹਾਨ ਪਦਵੀ ਨੂੰ ਕੋਈ ਠੇਸ ਪਹੁੰਚਾਉਣ ਦਾ ਦਾਸ ਦਾ ਕਦੇ ਸੁਪਨੇ ਵਿੱਚ ਵੀ ਇਰਾਦਾ ਜਾਂ ਸੁਪਨੇ ਵਿੱਚ ਵੀ ਕਦੇ ਸੋਚ ਨਹੀਂ ਸਕਦਾ। ਦਾਸ ਵਿਸ਼ਵ ਭਰ ਦੀਆਂ ਸਮੂਹ ਸੰਗਤਾਂ ਦਾ ਦਿਲੋਂ ਰਿਣੀ ਹੈ, ਜਿਨ੍ਹਾਂ ਨੇ ਮੌਜੂਦਾ ਸਥਿਤੀ ਪ੍ਰਤੀ ਕੱਲ੍ਹ ਤੋਂ ਆਪਣੇ ਪਿਆਰ ਅਤੇ ਚਿੰਤਾਵਾਂ ਨੂੰ ਪ੍ਰਗਟਾਇਆ ਹੈ। ਦਾਸ ਨੇ ਸੰਗਤਾਂ ਦੀਆਂ ਭਾਵਨਾਵਾਂ ਦੀ ਕਦਰ ਅਤੇ ਸਤਿਕਾਰ ਕਰਦਿਆਂ ਕੀਤੇ ਗਏ ਕੇਸ ਨੂੰ ਵਾਪਸ ਲੈਣ ਦਾ ਨਿਰਣਾ ਕੀਤਾ ਹੈ। ਸਿੱਖ ਪੰਥ ਦੀਆਂ ਇਹਨਾਂ ਮਹਾਨ ਪਦਵੀਆਂ ਦੇ ਮਾਣ ਅਤੇ ਸਤਿਕਾਰ ਨੂੰ ਕਿਵੇਂ ਕਾਇਮ ਰੱਖਣਾ ਹੈ, ਇਹ ਪੰਥ ਦੀ ਜ਼ਿੰਮੇਵਾਰੀ ਹੈ। ਸਮੁੱਚੇ ਖਾਲਸਾ ਪੰਥ ਨੂੰ ਇਸ ਬਾਰੇ ਚੇਤਨ ਤੇ ਸੁਚੇਤ ਹੋਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਸੁਣੀ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਪੱਖ। ਸੋ ਉਹਨਾਂ ਨੇ ਸੰਗਤਾਂ ਦੀਆਂ ਚਿੰਤਾਵਾਂ ਦੇ ਮੱਦੇਨਜ਼ਰ ਇਹ ਫੈਸਲਾ ਕੀਤਾ, ਇਹਦਾ ਸਵਾਗਤ ਕੀਤਾ ਜਾਣਾ ਬਣਦਾ ਹੈ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਸਾਡੇ ਬਹੁਤ ਸਾਰੇ ਦਰਸ਼ਕ ਡੱਲਾ ਸਾਹਿਬ ਸਾਨੂੰ ਜਿਹੜਾ ਉਹ ਵਿਸ਼ੇਸ਼ ਭੇਜਦੇ ਆ, ਕੋਈ ਸਾਨੂੰ ਸਤਿ ਸ੍ਰੀ ਅਕਾਲ ਅਰਜ਼ ਕਰਦਾ, ਕੋਈ ਫਤਿਹ ਅਰਜ਼ ਕਰਦਾ। ਸਾਰਿਆਂ ਦਾ ਜਵਾਬ ਨਹੀਂ ਦਿੱਤਾ ਜਾ ਸਕਦਾ, ਪਰ ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਇੰਨਾ ਪਿਆਰ ਦਿੰਦੇ ਆ, ਆਪਣੀਆਂ ਟਿੱਪਣੀਆਂ ਵੀ ਕਰਦੇ ਆ, ਆਪਣੇ ਕਮੈਂਟਸ ਰਾਹੀਂ ਸਾਡੇ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਉਹਨਾਂ ਦੇ ਕਮੈਂਟਸ ਤੋਂ ਸਾਨੂੰ ਪਤਾ ਲੱਗਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਉਮੀਦ ਕਰਦੇ ਹਾਂ ਵੀ ਤੁਸੀਂ ਅਗਾਂਹ ਵੀ ਸਾਨੂੰ ਇਸੇ ਤਰ੍ਹਾਂ ਜਿਹੜਾ ਪਿਆਰ ਕਰਦੇ ਰਹੋਗੇ, ਸਾਡੇ ਪ੍ਰੋਗਰਾਮ ਨੂੰ ਪਸੰਦ ਕਰੋਗੇ।
ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।